ਉਧਰੋਂ ਮਾੜਾ ਜਿਹਾ ਭਾਜੀ।
ਚਲੋ ਤੁਸੀਂ ਦੋਨੇ ਜਣੇ ਆ ਜਾਓ ਜੇ ਹੈ ਨਹੀਂ ਤਾਂ। ਉਹ ਆ ਗਿਆ, ਆ ਗਿਆ ਉਹਦੇ।
ਸਾਈਕਲ ਤੇ ਆਊ ਸੰਧਾਰਾ ਲੈ ਕੇ ਹੁਣ। ਅੱਛਾ। ਇਹ ਉਹ ਆਉਂਦਾ ਈ ਸਾਈਕਲ ਲੈ ਕੇ। ਉਧਰ। ਉਹਨੂੰ ਕਹੋ ਸਾਈਕਲ ਤੇ ਚੜ੍ਹ ਕੇ ਆਓ।
ਪਿੱਛੇ ਰੁਕੋ, ਪਿੱਛੇ ਚਲੋ ਬਾਹਰ। ਐਡੇ ਇੰਨੇ ਕਾਹਲੇ ਨਾ ਪਵੋ ਬਿਸਕੁਟ ਆ ਦੇ ਵਿੱਚ।
ਭਾਜੀ, ਮਾਈਕ ਚਾਲੂ ਕਰੋ।
ਹਾਂਜੀ ਭਰਾ, ਘਰੇ ਹੀ ਆ, ਅੰਦਰ ਆ ਜਾਓ।
ਗੀਤ ਲਾ ਲਓ। ਕਰਨਾ ਸੀ ਰਾਗਾਂ ਦੇ ਵਿੱਚ, ਤਾਨਾਂ ਦੇ ਵਿੱਚ। ਤੇ ਇਹ ਜਥਾ ਜਿਹੜਾ ਪਹਿਲੇ ਨੰਬਰ ਤੇ ਫਸਟ ਆਇਆ ਸੀ, ਜੋ ਅਵਰਾਜ ਸਿੰਘ ਆ, ਇਹ ਤਬਲੇ ਦੇ ਉੱਪਰ ਸੀ, ਤਬਲੇ ਦੀ ਸੇਵਾ ਨਿਭਾ ਰਹੇ ਸੀ। ਇਹਨਾਂ ਵਾਸਤੇ ਬੱਚਿਆਂ ਦੇ ਇੱਕ ਵਾਰੀ ਫੇਰ ਜ਼ਰੂਰ ਤਾੜੀ ਮਾਰੋ। ਜੀ ਆਇਆਂ ਨੂੰ ਸਾਰਿਆਂ ਨੂੰ। ਜੋ ਬੀਬੀਆਂ ਨੇ ਇਹ ਪ੍ਰੋਗਰਾਮ ਉਲੀਕਿਆ ਸੀਗਾ ਤੇ ਬੀਬੀਆਂ ਭੈਣਾਂ ਦੇ ਸਹਿਯੋਗ ਦੇ ਨਾਲ ਹੀ ਇਹ 7 ਤਰੀਕ ਤੀਆਂ ਦਾ ਦਿਨ ਸੀ ਤੇ ਜਿਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਰਾਮ ਸਿੰਘ ਰਾਣਾ ਜੀ, ਜੋ RCF ਤੋਂ ਲੈਬ, ਜੋ ਆਹ ਬੱਚਾ ਛੋਟਾ ਜਿਹਾ ਜਲੰਧਰ ਦੇ ਤੋਂ ਆਇਆ, 2 ਕਰੋੜ ਤੇ 20 ਲੱਖ ਵਿਊ ਆ, 20 ਲੱਖ ਤੋਂ ਉੱਤੇ। ਜੋ ਇਹਦੀ ਇੱਕ ਯੂਟਿਊਬ ਦੇ ਚੈਨਲ ਉੱਤੇ ਇੱਕ ਵੀਡੀਓ ਆਈ ਸੀ, ਜੋ ਬੱਚਾ ਛੋਟਾ ਜਿਹਾ ਇਹ ਢੋਲ ਵਜਾ ਰਿਹਾ, 2 ਕਰੋੜ 20 ਲੱਖ ਦੇ ਲਾਗੇ ਛਾਗੇ ਇਹਦੇ ਮੁੰਡੇ ਦੇ ਵਿਊ ਆ, ਜੋ ਵੀਡੀਓ ਪਈ ਆ। ਇਹਦੇ ਵਾਸਤੇ ਸਾਰੇ ਜਣੇ ਇੱਕ ਵਾਰੀ ਤਾੜੀ ਜ਼ਰੂਰ ਮਾਰੋ। ਛੋਟਾ ਜਿਹਾ ਬੱਚਾ ਦੇਖ ਲਓ ਕਿੰਨਾ ਇਹਨੂੰ ਇਸ ਢੋਲ ਦੇ ਨਾਲ ਪ੍ਰੇਮ ਆ। ਇਹ ਭਾਜੀ ਹੁਣਾਂ ਦਾ ਲੜਕਾ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਜੀ ਆਇਆਂ ਨੂੰ।
68,000 ਲੋਕ ਆ ਜੀ ਐਡ ਇਹਦੇ ਨਾਲ, ਬੇਟੇ ਦੇ ਨਾਲ ਆਪਣਾ 68,000 ਲੋਕ ਇਹ ਬੱਚੇ ਨੂੰ ਪਿਆਰ ਦਿੰਦੇ ਆ ਜੀ। ਤੇ ਸਾਰਿਆਂ ਨੂੰ ਬੇਨਤੀ ਹੈ ਜੀ, YouTube ਤੇ ਸਰਚ ਕਰਿਓ ਸ਼ੈਰੀ ਢੋਲ ਪਲੇਅਰ, ਸ਼ੈਰੀ ਢੋਲ ਪਲੇਅਰ। ਇਹਦੀ ਆਈਡੀ ਹੋਊਗੀ 786, ਥੱਲੇ ਆਉਂਦੀ ਵੀ ਹੈ ਜੀ, 786, ਸ਼ੈਰੀ ਢੋਲ ਪਲੇਅਰ ਫਰੋਮ ਜਲੰਧਰ। ਬਹੁਤ ਮਿਹਰਬਾਨੀ।
ਹਿੱਸਾ ਜਿਹੜਾ ਮਰਜ਼ੀ ਹੁਣ ਗਿੱਧੇ ਦੇ ਵਿੱਚ ਲੈ ਸਕਦਾ। ਸਾਰੇ ਜਣੇ ਆਓ ਤੇ ਆਪਣਾ ਜਿਹੜਾ ਆ ਉਹ ਸਾਉਣ ਦਾ ਮਹੀਨਾ ਆਪਾਂ ਰਲ ਕੇ ਮਨਾਈਏ। ਸਾਰੀਆਂ ਬੀਬੀਆਂ, ਭੈਣਾਂ, ਲੜਕੀਆਂ ਆ ਜਾਓ ਗਿੱਧੇ ਦੇ ਵਿੱਚ ਹੁਣ।
ਭਾਜੀ, ਢੋਲ ਦੀ ਪਰਫਾਰਮੈਂਸ ਦੇਣੀ ਜੀ ਮਾੜੀ ਜਿਹੀ। ਢੋਲ ਦੀ ਪਰਫਾਰਮੈਂਸ ਦੇਣੀ।
ਵਿੱਚ ਨੀ ਤਰਿੰਜਣਾ ਦੇ ਸਹਿਜੇ ਕੰਗਣਾ ਤੇ ਨਿੰਮਾ ਨਿੰਮਾ ਹੱਸਣਾ, ਵਿੱਚ ਨੀ ਤਰਿੰਜਣਾ ਦੇ ਸਹਿਜੇ ਕੰਗਣਾ ਤੇ ਨਿੰਮਾ ਨਿੰਮਾ, ਵਿੱਚ ਨੀ ਤਰਿੰਜਣਾ ਦੇ ਸਹਿਜੇ ਕੰਗਣਾ ਤੇ ਨਿੰਮਾ ਨਿੰਮਾ ਹੱਸਣਾ, ਵਿੱਚ ਨੀ ਤਰਿੰਜਣਾ ਦੇ। ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ, ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ, ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਮੇਰੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਮੇਰੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਮੇਰੇ, ਵੱਜਦਾ ਜ਼ਾਲਮਾਂ ਵਿੱਚ ਮੇਰੇ। ਗੋਰੀਆਂ ਬਾਹਾਂ ਦੇ ਵਿੱਚ ਕੱਚ ਦੀਆਂ ਚੂੜੀਆਂ, ਗੋਰੀਆਂ ਬਾਹਾਂ ਦੇ ਵਿੱਚ ਕੱਚ ਦੀਆਂ ਚੂੜੀਆਂ, ਦੇਖ ਮੇਰੇ ਪੈਰਾਂ 'ਚ ਪੰਜੇਬ ਛਣਕੇ, ਅੱਜ ਨੱਚਣਾ ਮੈਂ ਗਿੱਧੇ 'ਚ ਪਟੋਲਾ ਬਣ ਕੇ, ਅੱਜ ਨੱਚਣਾ ਮੈਂ ਗਿੱਧੇ 'ਚ ਪਟੋਲਾ ਬਣ ਕੇ, ਅੱਜ ਨੱਚਣਾ ਮੈਂ ਗਿੱਧੇ 'ਚ ਪਟੋਲਾ ਬਣ ਕੇ। ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ। ਹੱਥ ਪੂਣੀਆਂ ਟਾਕ ਤੇ ਚਰਖਾ ਤਾਈ ਘਰ ਕੱਤਣ ਚੱਲੀ। ਹੱਥ ਪੂਣੀਆਂ ਟਾਕ ਤੇ ਚਰਖਾ ਤਾਈ ਘਰ ਕੱਤਣ ਚੱਲੀ। ਟਾਕ ਤੇ ਚਰਖਾ ਤਾਈ ਘਰ ਕੱਤਣ ਚੱਲੀ। ਤਾਈ ਘਰ ਕੱਤਣ ਚੱਲੀ। ਪੱਚੀਆਂ ਪੰਜਾਹਾਂ ਦਾ ਮੈਂ ਚੂੜਾ ਚੜਾਉਨੀ ਆਂ, ਪੱਚੀਆਂ ਪੰਜਾਹਾਂ ਦਾ ਮੈਂ ਚੂੜਾ ਚੜਾਉਨੀ ਆਂ। ਵਿਚਲੀ ਚੂੜੀ ਚਮਕ ਪਈ, ਮੈਂ ਨੱਚਾਂ ਪੇਕਿਆਂ ਦੇ ਸੋਹਰੇ। ਮੈਂ ਨੱਚਾਂ ਪੇਕਿਆਂ ਦੇ ਸੋਹਰੇ, ਚਮਕ ਪਈ, ਮੈਂ ਨੱਚਾਂ ਪੇਕਿਆਂ ਦੇ ਸੋਹਰੇ, ਚਮਕ ਪਈ, ਮੈਂ ਨੱਚਾਂ ਪੇਕਿਆਂ ਦੇ ਸੋਹਰੇ, ਚਮਕ ਪਈ। ਕੁੜਤੀ ਮੇਰੀ ਛਮ ਛਮ ਕਰਦੀ, ਕੁੜਤੇ ਮੈਂ ਤੇਰੇ ਜਿੱਡੀ ਹੋਈ, ਲੜ ਲੜ ਸੌਂਕਣ ਮੈਂ ਤੇਰੇ ਜਿੱਡੀ ਹੋਈ, ਲੜ ਲੜ ਸੌਂਕਣ ਮੈਂ ਤੇਰੇ ਜਿੱਡੀ ਹੋਈ, ਲੜ ਲੜ ਸੌਂਕਣ ਮੈਂ ਤੇਰੇ ਜਿੱਡੀ ਹੋਈ। ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ ਖਾਂਦੀ? ਨੀ ਗਿੱਜ ਗਈ, ਨੀ ਗਿੱਜ ਗਈ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ। ਹੱਥ ਪੂਣੀਆਂ ਟਾਕ ਤੇ ਚਰਖਾ ਤਾਈ ਘਰ ਕੱਤਣ ਚੱਲੀ। ਹੱਥ ਪੂਣੀਆਂ ਟਾਕ ਤੇ ਚਰਖਾ ਤਾਈ ਘਰ ਕੱਤਣ ਚੱਲੀ। ਹੱਥ ਪੂਣੀਆਂ ਟਾਕ ਤੇ ਚਰਖਾ ਤਾਈ ਘਰ ਕੱਤਣ ਚੱਲੀ। ਹੱਥ ਪੂਣੀਆਂ ਟਾਕ ਤੇ ਚਰਖਾ ਤਾਈ ਘਰ ਕੱਤਣ। ਪੂਣੀਆਂ ਦੇ ਸੱਪ ਬਣ ਕੇ ਤੇਰੀ ਕੱਤਣੀ ਫਰਾਟੇ ਮਾਰ। ਪੂਣੀਆਂ ਦੇ ਸੱਪ ਬਣ ਕੇ। ਸੱਸ ਮਰੀ ਨੂੰ ਸਾਲ ਵੀ ਨਾ ਹੋਇਆ, ਸੱਸ ਮਰੀ ਨੂੰ ਸਾਲ ਵੀ ਨਾ ਹੋਇਆ, ਸੋਹਰੇ ਨੇ ਕਰਾ ਲਿਆ ਮੰਗਣਾ ਨੀ, ਸੋਹਰਾ ਫਿਰੇ ਖੇਡਣ ਨੂੰ ਕੰਗਣਾ ਨੀ, ਸੋਹਰਾ ਫਿਰੇ ਖੇਡਣ ਨੂੰ ਕੰਗਣਾ ਨੀ, ਸੋਹਰਾ ਫਿਰੇ ਖੇਡਣ ਨੂੰ ਕੰਗਣਾ ਨੀ, ਸੋਹਰਾ ਫਿਰੇ ਖੇਡਣ ਨੂੰ ਕੰਗਣਾ। ਪੱਚੀਆਂ ਪੰਜਾਹਾਂ ਦਾ ਮੈਂ ਚੂੜਾ ਚੜਾਉਨੀ ਆਂ, ਪੱਚੀਆਂ ਪੰਜਾਹਾਂ ਦਾ ਮੈਂ ਚੂੜਾ ਚੜਾਉਨੀ ਆਂ, ਵਿਚਲੀ ਚੂੜੀ ਚੁੰਮਦੀ ਆ ਨੀ ਬੀਬੀ ਨਣਦੇ ਤੇਰੀ, ਫੁਕਰੀ ਆ ਨੀ ਬੀਬੀ ਨਣਦੇ ਤੇਰੀ, ਫੁਕਰੀ ਆ ਨੀ ਬੀਬੀ ਨਣਦੇ ਤੇਰੀ। ਪੱਚੀਆਂ ਪੰਜਾਹਾਂ ਦੀ ਮੈਂ ਸੱਗੀ ਕਰਾਉਨੀ ਆਂ, ਪੱਚੀਆਂ ਪੰਜਾਹਾਂ ਦੀ ਮੈਂ ਸੱਗੀ ਕਰਾਉਨੀ ਆਂ, ਵਿੱਚੇ ਰਖਾਉਨੀ ਆਂ ਮੈਂ ਚੀਰ ਬੀਬੀ ਨਣਦੇ, ਸਾਨੋਂ ਵੱਧ ਪਿਆਰਾ ਤੇਰਾ ਵੀਰ ਬੀਬੀ ਨਣਦੇ, ਸਾਨੋਂ ਵੱਧ ਪਿਆਰਾ ਤੇਰਾ ਵੀਰ ਬੀਬੀ ਨਣਦੇ, ਸਾਨੋਂ ਕਹਿੰਦਾ ਪੇਕੇ ਨਹੀਂ ਜਾਂਦੀ, ਪਹਿਲਾਂ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ। ਜਦ ਮੈਂ ਤੁਰ ਗਈ ਪੇਕੇ ਵੇ ਤੇਰੀ ਮਾਂ ਵੇ ਰੈਂਗੜੀ ਮੇਰੇ ਬੈੱਡਾਂ ਤੇ ਲੇਟੇ, ਵੇ ਤੇਰੀ ਮਾਂ ਵੇ ਰੈਂਗੜੀ ਮੇਰੇ ਬੈੱਡਾਂ ਤੇ ਲੇਟੇ, ਵੇ ਤੇਰੀ ਮਾਂ ਵੇ ਰੈਂਗੜੀ ਮੇਰੇ ਬੈੱਡਾਂ ਤੇ ਲੇਟੇ, ਵੇ ਤੇਰੀ ਮਾਂ ਵੇ ਰੈਂਗੜੀ ਮੇਰੇ ਬੈੱਡਾਂ ਤੇ ਲੇਟੇ।
ਖੱਟ ਕੇ ਲਿਆਂਦਾ ਰੂੰ, ਉਹ ਬਾਰੀ ਬਰਸੀ ਖੱਟਣ ਗਿਆ ਸੀ। ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਰੂੰ, ਬੁੜ੍ਹੇ ਦਾ ਮੰਜਾ ਮੋਟਰ ਤੇ।
ਜਿੱਦਣ ਦੀ ਆ ਗਈ ਤੂੰ ਬੁੜ੍ਹੇ ਦਾ ਮੰਜਾ ਮੋਟਰ ਤੇ, ਜਿੱਦਣ ਦੀ ਆ ਗਈ ਤੂੰ ਬੁੜ੍ਹੇ ਦਾ ਮੰਜਾ ਮੋਟਰ ਤੇ, ਜਿੱਦਣ ਦੀ ਆ ਗਈ ਤੂੰ ਬੁੜ੍ਹੇ ਦਾ ਮੰਜਾ ਮੋਟਰ ਤੇ, ਜਿੱਦਣ ਦੀ ਆ ਗਈ ਤੂੰ।
ਉਹ ਬਾਰੀ
ਗਵਾਂਢੀਆਂ ਦੇ ਵਿਹੜੇ ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ।
ਉਹ ਘੁੰਡ ਨਾ ਕੱਢਿਆ ਕਰ, ਇੱਥੇ ਬੈਠੇ ਤੇਰੇ ਹਾਣੀ, ਬਈ ਘੁੰਡ ਤਾਂ ਕੱਢਦੀ ਏ ਬਹੁਤੀਆਂ ਸੋਹਣੀਆਂ। ਘੁੰਡ ਤਾਂ ਕੱਢਦੀ ਏ ਬਹੁਤੀਆਂ ਸੋਹਣੀਆਂ, ਘੁੰਡ ਕੱਢਦੀ ਜਾਣੀ, ਬਈ ਤੂੰ ਤਾਂ ਮੈਨੂੰ ਲੱਗੇ ਸ਼ੌਕੀਨ। ਤੂੰ ਤਾਂ ਮੈਨੂੰ ਲੱਗੇ ਸ਼ੌਕੀਨ, ਘੁੰਡ ਨੂੰ ਅੱਖ ਪਛਾਣੀ, ਆ ਕੇ ਨੱਚ ਲੈਣੀ।
ਬੱਗਾ ਕਬੂਤਰ ਅੱਖੀਆਂ ਸ਼ਰਬ ਦੀ, ਬੱਗਾ ਕਬੂਤਰ ਅੱਖੀਆਂ ਸ਼ਰਬ ਦੀ, ਲੈ ਜਾ ਜੋੜਾ ਵੇ ਨੱਚਦਾ, ਜੋੜਾ ਵੇ ਨੱਚਦਾ।
ਮੱਛਰ ਲੜੀ ਜਾਂਦਾ।
ਹੁਣ ਉਹਨਾਂ ਨੇ ਵੀ ਨੱਚਣਾ ਜਿਹਨਾਂ ਕੋਲ ਲੱਗਿਆ ਨਹੀਂ ਜਾਂਦਾ।
ਆਹੋ, ਤੈਨੂੰ ਦੇਖੀ ਚੱਲ ਘੜੀ ਕੁ ਨੂੰ, ਉਹਦੀਆਂ ਤਾਂ ਰਹੀਆਂ ਹੋਈਆਂ ਦੇਖੀ ਤੇ
ਰਾਤ ਨੂੰ ਭਾਵੇਂ ਤੁਹਾਡੇ ਕੋਲ ਦਵਾਈ ਲੈਣ ਹੁਣ।
ਦੇਖੀ ਚੱਲ ਤੂੰ ਹੁਣ ਕੀ ਹੋਊ। ਅਜੇ ਇਕੱਠੀਆਂ ਹੁੰਦੀਆਂ ਭੱਜੀਆਂ ਹੋਣ।
ਆਹ ਸਾਡੇ ਡਾਕਟਰ ਸਾਹਿਬ ਬੈਠੇ ਆ, Gurpreet ਡਾਕਟਰ ਸਾਹਿਬ।
ਬੋਲੀ ਪਾਈਏ ਤਾਂ ਕਰੀਏ ਨਾ ਗਿੱਟ ਮਿੱਟ ਨੀ, ਬੋਲੀ ਪਾਈਏ ਤਾਂ ਕਰੀਏ ਨਾ ਗਿੱਟ ਮਿੱਟ ਨੀ, ਬੋਲੀ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀ ਛੜੇ ਦੀ ਹਿੱਕ ਵਿੱਚ ਨੀ।
ਮੱਚਾ ਹੀ ਬੜਾ।
ਬੱਲੇ ਬੱਲੇ ਵੇ ਰਾਤੀਂ ਬੂਹਾ ਖੋਲ੍ਹ ਰੱਖਦੀ, ਬੱਲੇ ਬੱਲੇ ਵੇ ਰਾਤੀਂ ਬੂਹਾ ਖੋਲ੍ਹ ਰੱਖਦੀ, ਤੇਰੇ ਆਉਣ ਦੀ ਉਡੀਕ ਵਿੱਚ ਮਿੱਤਰਾ ਵੇ ਰਾਤੀਂ ਬੂਹਾ ਖੋਲ੍ਹ ਰੱਖਦੀ, ਬੱਲੇ ਬੱਲੇ ਵੇ ਰਾਤੀਂ ਬੂਹਾ ਖੋਲ੍ਹ ਰੱਖਦੀ, ਸ਼ਾਬਾ ਸ਼ਾਬਾ ਵੇ ਰਾਤੀਂ ਬੂਹਾ ਖੋਲ੍ਹ ਰੱਖਦੀ।
ਇੱਧਰ, ਇੱਧਰ।
ਕਿੱਦਾਂ?
ਪਿੰਡ ਵਾਲੇ ਖੂਹ ਦੇ ਉੱਤੇ ਪਾਣੀ ਲੈਣ ਗਈ ਸੀ, ਪਿੰਡ ਵਾਲੇ ਖੂਹ ਦੇ ਉੱਤੇ ਪਾਣੀ ਲੈਣ ਗਈ ਸੀ, ਝੜੇ ਨੇ ਰੋਕ ਲਈ ਬਾਂਹ।
ਸਾਡੀ ਵੀ ਲੈ ਲਈਏ ਮਾੜੀ ਜਿਹੀ।
ਮੇਰੀ ਜਾਨ ਨਿਕਲ ਗਈ ਠਾਹ ਕਰਕੇ, ਮੇਰੀ ਜਾਨ ਨਿਕਲ ਗਈ ਠਾਹ ਕਰਕੇ।
ਡਾਕਟਰ ਸਾਹਿਬ।
ਲੱਭਦਾ ਫਿਰੇਂਗਾ ਜੱਟਾ ਰੂਪ ਦੀਆਂ ਮੰਡੀਆਂ ਚੋਂ, ਲੱਭਦਾ ਫਿਰੇਂਗਾ ਜੱਟਾ ਰੂਪ ਦੀਆਂ ਮੰਡੀਆਂ ਚੋਂ, ਲੱਗਣਾ ਨੀ ਰੰਗ ਮੇਰੇ ਰੰਗ ਵਰਗਾ, ਲੱਕ ਪਤਲਾ ਸਰੀਰ ਹੌਲਾ ਵੰਗ ਵਰਗਾ, ਲੱਕ ਪਤਲਾ ਸਰੀਰ ਹੌਲਾ ਵੰਗ ਵਰਗਾ।
ਸਾਹ ਲੈਂਦੀ ਆ ਨਾ।
ਆਉਂਦੀ ਕੁੜੀਏ ਜਾਂਦੀ ਕੁੜੀਏ ਤੁਰਦੀ ਪਿਛਾਂਹ ਨੂੰ ਜਾਵੇ ਨੀ ਕਾਲੇ ਕਾਲੇ ਪੈਰ ਪੱਟ ਲੈ।
ਬੁੱਢੀਆਂ ਨੱਚਦੀਆਂ ਗੋਪੀ ਵੇਖ ਲੈ ਵਿੱਚ।
ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ ਕਾਲੇ ਕਾਲੇ ਪੈਰ ਪੱਟ ਲੈ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ ਕਾਲੇ ਕਾਲੇ ਪੈਰ ਪੱਟ ਲੈ। ਆਉਂਦੀ ਕੁੜੀਏ ਜਾਂਦੀ ਕੁੜੀਏ ਪਿੱਪਲੀ ਪੀਂਘਾਂ ਪਾਈਆਂ ਨੀ।
ਲੈ ਦੇ ਖੜੀ
ਲਾਲ ਸੂਹਾ ਰੰਗ ਸੀ ਨੀ ਢੋਲ ਮੇਰੇ ਦਾ, ਲਾਲ ਸੂਹਾ ਰੰਗ,
ਇਦਾਂ ਵੀ ਵਧੀਆ ਚਲਾਣਾ ਕਰਨਾ।
ਲਾਲ ਸੂਹਾ ਰੰਗ ਸੀ ਨੀ ਢੋਲ ਮੇਰੇ ਦਾ, ਹੁਣ ਹੋ ਗਿਆ ਬੱਗਾ ਨੀ ਮੇਰਾ ਮਾਹੀ ਤੂੰ ਕੱਟਿਆ ਕੱਟਿਆ ਗਵਾਂਢਣੇ ਤੂੰ ਨੀ ਮੇਰਾ ਮਾਹੀ ਤੂੰ ਕੱਟਿਆ ਕੱਟਿਆ ਗਵਾਂਢਣੇ ਤੂੰ।
ਬੋਲਣਾ ਕੋ ਵੀਡੀਓ।
ਆ ਕੁਰਸੀਆਂ ਨੂੰ ਸੇਕ ਲੱਗ ਜਾਣੀ ਬੈਠੀਆਂ ਨੂੰ। ਆਜੋ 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 ਆਜੋ, ਉੱਠ ਕੇ ਲਾ ਲਓ ਗੇੜਾ ਦੋ। ਲੜੋ ਨਾ ਪੀਂਘ ਤੋਂ। ਇੱਧਰ ਪਰਚੀ ਕਟਾਈ ਜਾਓ, ਫੇਰ ਜਾਈ ਜਾਓ। ਆਜੋ ਆਜੋ ਆਜੋ, ਏਦਾਂ ਨਾ ਕਰੋ, ਦੋ ਗੇੜੇ ਆਜੋ, ਹੁਣ ਸਮਾਪਤੀ ਹੋਣ ਵਾਲੀ ਆ। 5 ਮਿੰਟ ਗਿੱਧਾ ਹੋਰ ਪੈਣਾ, 5 ਮਿੰਟ। 5 ਮਿੰਟ ਦੇ ਵਿੱਚ ਵਿੱਚ ਜਿਹਨਾਂ ਨੇ ਆਣ ਕੇ ਗਿੱਧਾ ਪਾਉਣਾ ਪਾ ਲਓ। 5 ਮਿੰਟ ਸਿਰਫ ਹੁਣ ਡੀਜੇ ਵੱਜਣਾ ਹੋਰ। ਸਮਾਪਤੀ ਆ ਇੱਥੇ। ਸ਼ਾਬਾਸ਼ ਸ਼ਾਬਾਸ਼, ਦੇਖਾ ਛਿੰਦੋ ਤੇ ਮਿੰਦੋ ਕਿੱਦਾਂ ਲੱਗੀਆਂ ਹੋਈਆਂ ਬਈ, ਬਹਿ ਜਾ ਬਹਿ ਜਾ ਕਰਾਈ ਜਾਂਦੀਆਂ। ਆ ਗਈਆਂ ਛਿੰਦੋ ਤੇ ਜੀਤੋ, ਦੇਖੋ ਕਿੱਦਾਂ ਨਜ਼ਾਰਾ ਬੰਨ੍ਹਦੀਆਂ ਬਈ। ਆਏ ਹਾਏ, ਦੇਖਾ ਮਾਸੀ ਸਾਡੀ ਕਿੱਦਾਂ ਰੰਗ ਬੰਨ੍ਹਦੀ ਆ ਬਈ। ਸ਼ਾਬਾਸ਼ ਸ਼ਾਬਾਸ਼।
ਵੀ ਆ ਜਾਓ, ਆ ਜਾਓ, ਸਮਾਪਤੀ ਹੋਣ ਵਾਲੀ ਆ ਹੁਣ। ਸਾਰੇ ਗੇੜਾ ਦੇ ਕੇ ਜਾਇਓ, ਏਦਾਂ ਨਹੀਂ ਜਾਣਾ ਕਿਸੇ ਨੇ ਵੀ। ਸਾਰਿਆਂ ਨੂੰ ਸਹੁੰ ਲੱਗੇ ਸਾਉਣ ਦੇ ਮਹੀਨੇ ਦੀ ਜਿਹੜਾ ਗੇੜਾ ਨਾ ਦੇਵੇ ਗਿੱਧੇ ਦੇ ਵਿੱਚ। ਸਾਰਿਆਂ ਨੂੰ ਸਹੁੰ ਲੱਗੇ ਸਾਉਣ ਦੇ ਮਹੀਨੇ ਦੀ ਜਿਹੜਾ ਗੇੜਾ ਨਾ ਦੇਵੇ ਗਿੱਧੇ ਦੇ ਵਿੱਚ ਇੱਕ ਵਾਰੀ। ਲੜੋ ਨਾ, ਲੜੋ ਨਾ, ਪੀਂਘ ਤੋਂ ਲੜੋ ਨਾ। ਵਾਰੀ ਵਾਰੀ ਸਾਰਿਆਂ ਨੂੰ ਝੂਟੇ ਲੈਣੇ, ਭਾਵੇਂ ਸਾਰੀ ਰਾਤ ਲੱਗੇ ਰਹੋ।
ਸੰਗ ਸੰਗ ਚੱਕਦੀ, ਸੰਗ ਸੰਗ ਚੱਕਦੀ, ਸੰਗ ਸੰਗ ਚੱਕਦੀ।
ਆ ਦੇਖੋ ਇੱਧਰ ਮੈਂ ਝੂਟੇ ਲੱਗਦਾ ਬਹੁਤ
ਕੈਨੇਡਾ ਵੱਡੀ ਬਾਹੂ ਵੀ ਨਾ ਥੱਕਦੀ, ਬਾਹੂ ਵੀ ਨਾ ਥੱਕਦੀ, ਬਾਹੂ ਵੀ ਨਾ ਥੱਕਦੀ। ਸਾਥ ਦਿੰਦੀਆਂ ਬਰਾਬਰ ਸੁਹਾਣੀਆਂ, ਵੇਖੇ ਜੋ ਮੈਂ ਪੈਣਾ ਨੱਚੀਆਂ, ਸਾਰੇ ਨੱਚੀਆਂ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ, ਵੇਖੇ ਜੋ ਮੈਂ ਪੈਣਾ ਨੱਚੀਆਂ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਦੇਖੋ ਚਾਚੀ ਸਾਡੀ ਕਿੱਦਾਂ ਦਰਸ਼ਨ ਕੌਰ ਪਾਉਂਦੀ ਕਿ ਨਹੀਂ ਗੇੜਾ। ਉਹਦੀ ਲੜਕੀ ਵੀ ਬਾਹਰੋਂ ਆਈ ਹੋਈ ਹੈ, ਇਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ ਬਾਈ। ਉਹਨਾਂ ਦੇ ਬੇਟੀਆਂ ਦੋਨੇ ਆਈਆਂ ਹੋਈਆਂ, ਚਾਚੇ ਦੀ ਰਿਟਾਇਰਮੈਂਟ ਤੇ ਆਈਆਂ ਹੋਈਆਂ, ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਪਿੰਡ ਸੈਦੋਵਾਲ ਦੀਆਂ ਬੀਬੀਆਂ ਵੱਲੋਂ। ਆਹ ਦੇਖ ਲਓ ਚਾਚੀ ਸਾਡੀ ਕਿੱਦਾਂ ਬੰਨ੍ਹਦੀ ਗੇੜਾ ਬਾਈ ਦਰਸ਼ਨ ਕੌਰ। ਅਜੇ ਸਾਡਾ ਨਾਰੀ ਡਾਕਟਰ ਵੀ ਪਹੁੰਚ ਗਿਆ ਆ, ਬਲਕਾਰ ਸਿੰਘ ਡਾਕਟਰ ਵੀ ਸਾਡਾ ਪਹੁੰਚ ਗਿਆ, ਧੰਨਵਾਦ। ਨਾਲ ਲੈਬ ਵਾਲਾ ਮੁੰਡਾ ਪਹੁੰਚਾ, ਜੇ ਕਿਸੇ ਦਾ ਟੈਸਟ ਖੂਨ ਕਰਾਉਣਾ ਹੋਵੇ ਵੀ ਕਰਾ ਸਕਦੇ ਅੱਜ। ਬਲਕਾਰ ਸਿੰਘ ਅੱਜ ਫ੍ਰੀ ਕੈਂਪ ਲਾਦਾ ਖੂਨ ਟੈਸਟ ਦਾ। ਲੈਬ ਵਾਲੇ ਦੱਸਦੇ ਖੂਨ ਦਾ ਫ੍ਰੀ ਕੈਂਪ।
ਤੁਹਾਨੂੰ ਕਹਿੰਦੇ ਆ, ਕਹਿੰਦਾ ਕੈਂਪ ਲਾ ਦਿਓ।
ਆਜੋ, ਆਜੋ ਭਾਈਓ, ਦੇ ਦਿਓ ਗੇੜਾ ਪਿਛਲੀਓ, ਆਜੋ।
ਤੇਰੇ ਮੂੰਹੋਂ ਸੁਣਿਆ ਨੀ ਬੋਲ ਕਦੇ ਪਿਆਰ ਦਾ, ਹਰ ਵੇਲੇ ਰਹਿੰਦਾ ਤੈਥੋਂ ਯਾਰਾ ਸੇਕ ਮਾਰਦਾ। ਤੇਰੇ ਮੂੰਹੋਂ ਸੁਣਿਆ ਨੀ ਬੋਲ ਕਦੇ ਪਿਆਰ ਦਾ, ਹਰ ਵੇਲੇ ਰਹਿੰਦਾ ਤੈਥੋਂ ਯਾਰਾ ਸੇਕ ਮਾਰਦਾ। ਚਾਰ ਦਿਨ ਵਿੱਚ ਮਣੀ ਸੋਹਣਿਆ, ਤੇਰੀ ਜੱਟੀ ਤੇਰੀ ਅੱਖੀ ਵਾਲੇ ਲਿਸ਼ਕਾਰੇ, ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ, ਵੇਖ ਤੇਰੇ ਵਾਲੀ ਤੇਰੇ ਨਾਲ ਹੀ ਮਾਰੇ ਲਿਸ਼ਕਾਰੇ, ਸਾਰੇ ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ।
ਆ ਮੈਡਮ ਨੂੰ ਝੂਟਾ ਲੈ ਲੈਣ ਦਿਓ, ਨਹੀਂ ਤੇ ਤੁਹਾਡਾ ਡਿਸਪੈਂਸਰੀ ਜੋੜਾ ਜਿਹੜਾ ਬੰਦ ਕਰ ਦੇਣਾ ਹੀ।